ਸਤਿ ਸ੍ਰੀ ਅਕਾਲ, ਸਵਾਗਤ ਹੈ ਪਿੰਡ ਘੁਮਣ ਜ਼ਿਲਾ ਬਠਿੰਡਾ। ਸੱਤ ਮਹੀਨਿਆਂ ਦੀ ਗੱਭਣ ਹੈ, ਪਹਿਲਣ ਸੂਣਾਗਾ, ਚਾਰੇ ਥਣ ਕੱਲਾ ਕੱਲਾ, ਸੋਹਣਾ ਨੇੜਿਓਂ ਸਿੰਗ ਮੋੜਿਆ, ਮਾਂ ਦੇ ਦੁੱਧ ਦਾ ਰਿਕਾਰਡ ਵੀ ਚੰਗਾ ਹੈ ਤੇ ਵਜਨ ਵਾਲੀ ਆ ਗਈ। ਝੋਲੀ ਨਾ ਕਰਮ ਵਾਲੀ, ਚੌੜੀ ਚੂੜੀ ਬਾਹਲੀ ਜ਼ਿਆਦੇ ਆ, ਪਿੱਠ ਪੁੜਾ ਤੇ ਬਹੁਤ ਜ਼ਿਆਦੇ ਸ਼ੌਕੀਨ ਹੈ, ਪਲੀ ਹੋਈ ਹੈ। ਸਾਰੀ ਜਾਣਕਾਰੀ ਆਪਾਂ ਬਾਈ ਘੁੰਮਣ ਵਾਲੇ ਹਰਜਿੰਦਰ ਤੋਂ ਲਵਾਂਗੇ, ਘਰੇਲੂ ਪਰਿਵਾਰ ਆ। ਆਜੋ ਗੱਲ ਕਰਾਈਏ। ਹਰਜਿੰਦਰ, ਹੋਰ ਠੀਕ ਹੈ ਹਰਜਿੰਦਰ?
ਸਤਿ ਸ੍ਰੀ ਅਕਾਲ ਬਾਈ। ਹਾਂ ਹਾਂ ਠੀਕ ਹੈ ਵਧੀਆ ਬਾਈ।
ਹਰਜਿੰਦਰ, ਪਹਿਲਾਂ ਮੈਂ ਐਂ ਦੱਸ, ਨਾ ਆਪਣਾ ਹਰਜਿੰਦਰ ਆ ਗਿਆ, ਪਿੰਡ ਕਿਹੜਾ, ਜ਼ਿਲ੍ਹਾ ਆ ਗਿਆ?
ਘੁੰਮਣ ਕਲਾਂ ਬਾਈ, ਜ਼ਿ- ਜ਼ਿਲ੍ਹਾ ਬਠਿੰਡਾ, ਘਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਘੁਮਣ ਕਲਾਂ।
ਠੀਕ ਹੈ, ਘਰ ਕਿੱਥੇ ਜੇ ਬਾਈ? ਠੀਕ ਹੈ, ਜੇ ਹੁਣ ਗੱਲ ਕਰੀਏ ਕਿੰਨੇ ਮਹੀਨਿਆਂ ਦੀ ਗੱਭਣ ਹੈ?
ਇਹ ਬਾਈ ਸੱਤ ਮਹੀਨਿਆਂ ਦੀ ਗੱਭਣ ਆ।
ਸੱਤ ਮਹੀਨਿਆਂ ਦੀ ਗੱਭਣ ਹੈ।
ਹਾਂ,
ਠੀਕ ਹੈ, ਮਾਂ ਦਾ ਦੁੱਧ ਦਾ ਰਿਕਾਰਡ
ਮਾਂ ਦਾ ਦੁੱਧ ਬਾਈ ਅਠਾਰਾਂ ਲੀਟਰ ਦਿੱਤਾ।
ਜਮਾ ਤਸੱਲੀ ਵਾਲਾ, ਕੋਈ ਕੋਈ ਝੂਠ ਦਾ ਨਹੀਂ।
ਹਾਂ, ਉਹ ਖੜੀ ਆ ਇਹਦੀ ਮਾਂ ਵੀ। ਨਾ ਨਾ, ਉਹ ਖੜੀ ਆ ਮਾਂ।
ਪਸ਼ੂ ਚੰਗੇ ਰੱਖਦੇ ਆ।
ਪਸ਼ੂ ਜ਼ਿਆਦੇ ਕਰਕੇ ਹੀ ਵੇਚਦੇ ਆਪਾਂ।
ਜੇ ਮੈਂ ਤੁਹਾਨੂੰ ਨਾ ਪਸ਼ੂ ਜ਼ਿਆਦੇ ਕਰਕੇ ਇੱਕ ਨਗ ਵਿੱਚੋਂ ਵੇਚਣੇ ਆ, ਐਡਜਸਟਮੈਂਟ ਹੁੰਦੀ ਆ। ਆਹ ਖੜੀ ਹੈ, ਇਹਦੀ ਇਹ ਗਾਹਾਂ ਝੋਟੀ ਆ ਗਈ ਤੇ ਕਰਮ ਵਾਲੀ ਬਹੁਤ ਚੰਗੀ ਹੈ, ਇਹ ਵੀ ਬਰੀਡਡ ਹੈ।
ਹਾਂ ਹਾਂ ਹਾਂ
ਬਾਕੀ ਗੱਲ ਆਪਾਂ ਨਗਦੀ ਕਰਦੇ ਆ। ਹਰਜਿੰਦਰਾ, ਹੁਣ ਵੇਚਣ ਦਾ ਕਾਰਨ ਦੱਸਦੇ ਆ, ਇੰਨੀ ਚੰਗੀ ਝੋਟੀ।
ਬਾਈ, ਪਸ਼ੂ ਜ਼ਿਆਦੇ ਹੋਵੇ ਸਾਂਭਣ ਦਾ ਕਾਰਨ ਇੱਕ ਆ ਝੋਨਾ ਝੋਨਾ ਵੱਢਣ ਕਰਕੇ ਸਾਂਭਦੇ ਨਹੀਂ ਪਸ਼ੂ ਬੁੜੀਆਂ ਤੋਂ।
ਠੀਕ ਹੈ, ਲਓ ਵੀ ਸੱਜਣੋ, ਪਸ਼ੂ ਨਾ ਕੱਟੀਆਂ ਕੁੱਟੀਆਂ ਕੁਛ ਉਧਰ ਉਧਰ ਖੜੇ ਨੇਗੇ, ਜ਼ਿਆਦੇ ਹੋਣ ਕਰਕੇ ਵੇਚਦਾ ਹੈ।
ਅੰਦਰ ਖੜੇ ਆ ਬਾਈ, ਅੰਦਰ ਖੜੇ ਆ ਪਸ਼ੂ।
ਹਰਜਿੰਦਰਾ, ਪਤਾ ਕਿਹੜੇ ਸੀਮਨ ਦੀ ਹੈ?
ਹਾਂਜੀ, ਇਹ ਬਾਈ ਬਾਰਾਂ ਸੌ ਦਾ ਟੀਕਾ ਭਰਾਇਆ ਸੀ ਆਪਾਂ।
ਠੀਕ ਹੈ, ਨਹੀਂ ਨਹੀਂ, ਜਿਹੜਾ ਹੁਣ ਜਿਹੜੇ ਹੁਣ ਟੀਕੇ ਤੋਂ ਗੱਭਣ ਹੈ, ਉਹ ਕਿੰਨੇ ਵਾਲਾ ਟੀਕਾ ਭਰਾਇਆ ਸੀ?
ਟੀਕਾ ਵੀ ਪਿਆ ਹੋਊਗਾ ਮੇਰੇ ਹਿਸਾਬ ਨਾਲ ਉਹ ਸਾਹਮਣੇ ਡ- ਉਹ ਬਾਰਾਂ ਸੌ ਦਾ ਭਰਾਇਆ ਸੀ।
ਚੰਗਾ ਟੀਕਾ ਭਰਾਇਆ ਸੀ।
ਹਾਂ, ਉਹ ਵੀ ਟੀਕਾ ਇਹ ਵੀ ਸਾਹਮਣੇ ਪਿਆ ਹੋਊ ਸ਼ਾਇਦ, ਭਾਲ ਲੱਗੇ ਉਹ ਆਪਾਂ ਘਰੀ
ਚਲੋ ਬਾਕੀ ਠੀਕ ਹੈ। ਬਾਈ ਕਹਿੰਦਾ ਸਟਰਾ ਆਪਾਂ ਇੱਥੇ ਰੱਖੀ ਪਈ ਹੋਊ, ਕਹਿੰਦਾ ਆਪਾਂ ਦੇ ਵੀ ਦੇਵਾਂਗੇ।
ਰੱਖਿਆ ਪਿਆ ਭਾਲ ਲਾਏ।
ਕਹਿੰਦਾ ਬਾਰਾਂ ਸੌ ਵਾਲਾ ਟੀਕਾ ਭਰਾਇਆ ਸੀ, ਚੰਗੇ ਹੀ ਭਰਿਆ ਹੋਊ, ਡਾਕਟਰ ਵੀ ਚੰਗੇ ਨੇ। ਜੇ ਹੁਣ ਆਪਾਂ ਗੱਲ ਕਰੀਏ ਰਜਿੰਦਰਾ, ਠੰਡੀ ਠੁੰਡੀ ਕਿੰਨੀ ਕੁ ਹੈ?
ਬਹੁਤ ਸ- ਚੌੜੀ ਆ ਝੋਟੀ, ਬਹੁਤ ਸੀਲ ਆ।
ਕੋਈ ਫਾਲਟ ਤਾਂ ਨਹੀਂ ਬਾਈ?
ਨਾ ਨਾ ਕੋਈ ਇਹ ਸਾਹਮਣੇ ਥੋੜੀ ਵੇਚ ਰਹੇ ਹੁਣ, ਸਾਹਮਣੇ ਨਹੀਂ ਵਧੀਆ।
ਤੇ ਕੋਈ ਵਪਾਰ ਦਾ ਕੰਮ ਤਾਂ ਨਹੀਂ?
ਨਾ ਨਾ, ਘਰੇਲੂ ਆ ਯਾਰ, ਆਪਾਂ ਵਪਾਰ ਤਾਂ ਆਪਾਂ ਮੱਝ ਲਿਆਂਦੀ ਨਹੀਂ ਮੁੱਲ।
ਲਓ ਵੀ ਸੱਜਣੋ, ਆਹ ਖੜਾ ਨਗੀਨਾ। ਗੱਬਣ ਦੇ ਫੋਨ ਕਾਲ ਵੀ ਬਹੁਤ ਆਉਂਦੇ ਨੇਗੇ। ਸੱਤ ਮਹੀਨਿਆਂ ਦੀ ਜਮਾ ਪੂਰੀ ਤੇ ਪੱਕੀ ਹੋ ਗਈ, ਕੱਟ ਕੁੱਟ ਤਾਂ ਨਹੀਂ ਹੈਗੀ ਭਰਾ?
ਇ- ਇੱਧਰ ਨਹੀਂ ਨਹੀਂ ਨਹੀਂ।
ਸੱਤ ਮਹੀਨਿਆਂ ਦੀ ਕਹਿੰਦਾ ਪ੍ਰੋਪਰ ਪੂਰੇ ਸੱਤ ਮਹੀਨੇ ਹੋ ਗਏ।
ਹੂੰ
ਲਓ ਵੀ ਸੱਜਣੋ, ਤਿਆਰ ਤੂਰ ਕਰਨੀ ਹੈ ਨਾ, ਕਰਮ ਵਾਲੀ ਸਾਰੀ ਜੈਡ ਬਲੈਕ ਆ ਗਈ ਤੇ ਵਜਨ ਵੁਜਨ ਵੀ ਬਹੁਤ ਹੈ। ਥੋੜਾ ਜਿਹਾ ਕੈਮਰੇ ਤੋਂ ਜ਼ਰੂਰ ਡਰਦੀ ਹੈ, ਹਾਂ ਥੋੜਾ ਜਿਹਾ ਡਾਕਟਰਾਂ ਦਾ ਕਰਕੇ ਵੀ ਡਰ ਲੱਗ ਜਾਂਦੇ ਆ।
ਡਰਦੀ ਆ ਪਸ਼ੂ, ਡ- ਇੱਧਰ ਆ ਜਾਂਦਾ ਬੰਦਾ। ਹਾਂ ਹਾਂ ਹਾਂ
ਤੇ ਨੇੜਿਓਂ ਸਿੰਗ ਮੋੜਿਆ, ਪਿੰਡ ਆ ਗਿਆ ਘੁੰਮਣ ਬਾਈ ਦਾ। ਜੇ ਹਰਜਿੰਦਰਾ ਹੁਣ ਥੋੜਾ ਜਿਹਾ ਨੇੜੇ ਹੋ ਜਾ ਨਗਦੇ, ਆਪਣੇ ਸੱਜਣਾਂ ਨੂੰ ਸਾਰੀ ਜਾਣਕਾਰੀ ਦੇ ਦਈਏ।
ਹਾਂਜੀ।
ਰੇਟ ਕੀ ਕਰਦਾ?
ਰੇਟ ਬਾਈ ਲੱਖ ਰੁਪਇਆ।
ਲੱਖ ਰੁਪਇਆ ਮੰਗਦਾ ਪੂਰਾ, ਤੇ ਮਾਨਦਾਨ
ਹਾਂਜੀ, ਮਾਨ ਤਾਨ ਕਰਦਾ ਕੋਈ ਨਾ ਤੇਰਾ ਕਰਕੇ
ਥੋੜਾ ਜਿਹਾ ਹੁਣੀ ਕਰਦੇ।
ਦੋ ਹਜ਼ਾਰ ਰੁਪਇਆ ਘੱਟ ਕਰਦਾ ਯਾਰ
ਲਓ ਵੀ ਸੱਜਣੋ, ਲੱਖ ਤੋਂ ਦੋ ਹਜ਼ਾਰ ਆਪਾਂ ਘੱਟ ਕਰਾਤਾ, ਲੈਣ ਦੇ ਅਠਾਨਵੇਂ ਹਜ਼ਾਰ ਰੁਪਇਆ ਕਹਿੰਦਾ।
ਜਮਾ।
ਕਹਿੰਦਾ ਮਾਣ ਤਾਣ ਚੱਲ ਕੋਈ ਚੱਲ ਕੇ ਆਊਗਾ, ਆਪਾਂ ਹੋਰ ਵੀ ਕਰਦਾ। ਬੰਦੇ ਵੀ ਨਰਮ ਨੇਗੇ ਸੱਜਣੋ, ਚੰਗੇ ਆ। ਬਾਕੀ ਰੇਟ ਕਹਿੰਦਾ ਜਮਾ ਜਾਇਜ਼ ਕਰਿਆ ਤੇ ਵਜਨ ਵਜਨ ਕਰਮ ਵਾਲੀ ਦਾ ਖਾਸ ਹੈਗਾ। ਤੇ ਤੁਹਾਨੂੰ ਮੈਂ ਦਿਖਾਵਾਂ ਨਾ, ਉਹ ਟਰੈਕਟਰ ਜਿੰਨੀ ਲੰਮੀ ਹੈਗੀ, ਚੰਗੀ ਹੈ।
ਇਹਦੀ ਮਾਂ ਨੇ ਚੌਦਾਂ ਲੀਟਰ ਦਿੱਤਾ ਸੀ ਪਹਿਲੇ ਸੂਏ ਦੁੱਧ।
ਅੱਛਾ, ਇਹਦੀ ਮਾਂ ਦਾ ਪਹਿਲੇ ਸੂਏ ਦਾ ਚੌਦਾਂ ਲੀਟਰ ਸੀ, ਹੁਣ ਅਠਾਰਾਂ ਦੇ ਚੱਲੀ ਹੋਈ ਹੈ।
ਚੌਦਾਂ ਲੀਟਰ ਦੁੱਧ ਸੀ। ਹਾਂ। ਹਾਂ, ਹੁਣ ਅਠਾਰਾਂ ਦੇ ਆ।
ਲਓ ਵੀ ਸੱਜਣੋ, ਬਰੀਡਡ ਆ ਗਈ ਤੇ ਆ ਵੀ ਸਾਰੀ ਜੈਡ ਬਲੈਕ ਗਈ।
ਮੋਹਰਾ ਨਸਲ ਚ ਆ।
ਹਾਂ, ਮੋਹਰਾ ਨਸਲ ਦੀ ਝੋਟੀ ਹੈ, ਕੱਚੇ ਕਿੱਲੇ ਆ ਗਈ ਤੇ ਕਰਮ ਵਾਲੀ ਨਾ ਥੋੜੀ ਜੀ ਕਹਿੰਦਾ ਬਾਈ, ਕਹਿੰਦਾ ਬਾਗਲ ਬੰਦ ਰਹਿੰਦਾ, ਕਹਿੰਦਾ ਬੰਦ ਘੱਟ ਗੇੜਾ ਗੂੜਾ ਵੱਜਦਾ, ਖੇਤੀਬਾੜੀ ਕਰਨ ਵਾਲੇ ਬੰਦੇ ਨੇਗੇ, ਕੋਈ ਵਪਾਰ ਦਾ ਕੰਮ ਨਹੀਂ।
ਹਾਂ, ਇਹ ਸਾਹਮਣੇ ਤੋੜੀ ਬਸ ਹੁਣ ਯਾਰ ਡਰਦੀ ਆ ਥੋੜੀ। ਬਸ ਬਸ,
ਲੈ ਝੋਲੀ ਦਿਖਾਵਾਂ ਨਾ ਤੁਹਾਨੂੰ ਕਰਮ ਵਾਲੀ, ਦੇਖ ਲਓ। ਤੇ ਮਗਰੋਂ ਚੌੜੀ ਚੂੜੀ ਵੀ ਵਾਲੀ ਹੈ, ਪਲੀ ਹੋਈ ਹੈ ਬਈ। ਹਜੇ ਵੀ ਇੱਕ ਵਾਰੀ ਦਾ ਕੋਈ ਫਲਟ ਤਾਂ ਨਹੀਂ ਸੀ, ਤਸੱਲੀ ਵਾਲੀ ਹੈ ਜਮਾ ਸਹੀ ਵਾਲੀ।
ਨਹੀਂ ਕੋਈ ਫਾਲਟ ਨਹੀਂ, ਰੁਪਈਏ ਰੁਪਈਏ ਯਾਰ। ਹਾਂ, ਤਸੱਲੀ ਆ ਯਾਰ।
ਲਓ ਵੀ ਬੰਦਾ ਵੀ ਨਰਮ ਨੇਗੇ, ਪਰਿਵਾਰ ਵੀ ਬਹੁਤ ਚੰਗਾ ਗਾ ਤੇ ਮੈਨੂੰ ਲੱਗਦਾ ਬਾਈਆਂ ਨੇ।
ਇਹ ਸਾਹਮਣੇ ਤੋੜੀ ਆ, ਹੁਣ ਸਾਹਮਣੇ ਨਹੀਂ ਪਸ਼ੂ ਯਾਰ ਜ਼ਿਆਦੇ ਹੋਏ ਪਏ ਆ।
ਠੀਕ ਹੈ ਬਾਈ ਜੀ,
ਆਪ ਹੁਣ ਖੇਤ ਖੂਤ ਦਾ ਕਰੀ ਜਾਂਦੇ ਆ, ਬੰਦਾ ਹੈ ਨਹੀਂ ਐਤਕੀ, ਰਿਹਾ ਨਹੀਂ ਬੰਦਾ ਰੱਖਿਆ।
ਠੀਕ ਹੈ ਬਾਈ ਜੀ।
ਹਾਂ,
ਰਜਿੰਦਰਾ ਲੈ ਇੱਕ ਨਾ ਹੁਣ ਫੋਨ ਨੰਬਰ ਦੱਸ ਤੇਰਾ ਕਿੰਨਾ ਹੈ?
ਬਾਹਠ ਤਿੰਨ ਨੱਬੇ ਸੋਲਾਂ ਛੇ ਸੌ ਬੱਤੀ, ਬਾਹਠ ਤਿੰਨ ਨੱਬੇ ਸੋਲਾਂ ਛੇ ਸੌ ਬੱਤੀ
ਹਾਂਜੀ ਬਾਈ, ਇੱਕ ਵਾਰੀ ਹੋਰ ਬੋਲ ਦੇ। ਲਓ ਵੀ ਬਾਈ ਨੇ ਨੰਬਰ ਬੋਲਦਾ, ਥੱਲੇ ਚੱਲੀ ਵੀ ਜਾਂਦਾ, ਘੰਟੀ ਮਾਰ ਲਿਓ, ਬੰਦੇ ਵੀ ਨਰਮ ਹੈ। ਸੱਤ ਮਹੀਨੇ ਪ੍ਰੋਪਰ ਕਹਿੰਦਾ ਗੱਭਣ ਨੂੰ ਹੋ ਗਏ, ਪੂਰੀ ਸੱਤ ਦੀ ਹੋ ਗਈ।
ਹੋ ਗਈ। ਹਾਂਜੀ,
ਲਓ ਵੀ ਸੱਜਣੋ, ਤਿਆਰੀ ਤੂਰੀ ਅੱਗੇ ਚੰਗੀ ਕਰਦੀ ਆਉਂਦੀ ਹੈ। ਬਾਕੀ ਮੂਹਰੇ ਜਿਹਨੇ ਤਿਆਰ ਕਰਕੇ ਰੱਖਣੀ ਜਾਂ ਵੇਚਣੀ ਹੋਵੇ, ਹੱਥ ਛਡਾਉਣ ਵਾਲੀ ਹੈ।
ਲਾਉਣ ਹੀ ਲੱਗੀ ਹਜੇ।
ਹਾਂ, ਹੁਣ ਧਾਰਾਂ ਪਾਉਣ ਲੱਗੀ ਹੈ, ਜਾਨੀ ਕਿ ਖੁੱਲਣ ਲੱਗ ਗਈ।
ਹਾਂ।
ਵੀਡੀਓ ਦੇਖਣ ਲਈ ਧੰਨਵਾਦ।